ਸਾਰੇ ਹੀ ਨੌਜਵਾਨਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਆ, ਖਾਸ ਕਰਕੇ ਸਾਰੇ ਨੌਜਵਾਨਾਂ ਨੂੰ ਵੀਡੀਓ ਦਿਖਾ ਦੇਣੀ। ਨੌਜਵਾਨ ਭਰਾਵੋ, ਤੁਸੀਂ ਸੇਵਾ ਕਰਨ ਤੋਂ ਬਾਅਦ, ਸਿਮਰਨ ਕਰਨ ਤੋਂ ਬਾਅਦ, ਭੋਗਾਂ ਤੋਂ ਬਾਅਦ ਜਦੋਂ Fatehgarh Sahib ਭੋਗ ਪੈਣਗੇ, ਲੰਮੀ ਗਿਣਤੀ ਦੇ ਵਿੱਚ ਤੁਸੀਂ ਜਿਹੜਾ ਕਿ ਉੱਥੇ Fatehgarh Sahib ਗਏ ਹੋ ਵੱਡੀ ਗਿਣਤੀ ਦੇ ਵਿੱਚ, ਸਾਰੇ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਆ ਤੁਸੀਂ ਸਾਰੇ ਦੇ ਸਾਰੇ ਨੌਜਵਾਨ ਖਨੌਰੀ ਬਾਰਡਰ ਦੇ ਉੱਪਰ ਚਾਰ ਚਾਰ ਪੰਜ ਪੰਜ ਦਿਨ ਟਰਾਲੀਆਂ ਲਾ ਕੇ ਲੈ ਕੇ ਜਾਓ ਵੀਰੋ, ਇੱਥੇ ਲਾ ਕੇ ਲੈ ਕੇ ਆਓ, ਕਿਉਂਕਿ ਮੈਨੂੰ ਪਤਾ ਸਾਰੇ ਨੌਜਵਾਨ ਟਰਾਲੀਆਂ ਦੇ ਉੱਪਰ ਪੂਰਾ ਤਕੜਾ ਪ੍ਰਬੰਧ ਕਰਕੇ ਲੈ ਕੇ ਗਏ ਨੇ, ਤਰਪਾਲਾਂ ਸਾਰਾ ਕੁਝ ਅੰਦਰ ਵਿੱਚ ਗੱਦੇ ਗੁੱਦੇ ਸਾਰਾ ਕੁਝ ਲਾ ਕੇ ਲੈ ਕੇ ਗਏ ਨੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈਗੀ। ਪਰ ਹੁਣ ਬੇਨਤੀ ਮੇਰੇ ਸਾਰੇ ਨੌਜਵਾਨਾਂ ਦੇ ਚਰਨਾਂ 'ਚ ਆ ਬੇਨਤੀ ਵੀਰੋ, ਇਹ ਤੁਹਾਡੇ ਆਪਣੇ ਪੰਜਾਬ ਦੀ ਲੜਾਈ ਆ, ਤੁਹਾਡੇ ਆਪਣੇ ਹੱਕਾਂ ਦੀ ਲੜਾਈ ਆ। ਮੈਂ ਗੱਲ ਕਹਿ ਦੇਣਾ ਚਾਹੁੰਦਾ ਵੀ ਡੱਲੇਵਾਲ ਸਾਹਿਬ ਦਾ ਅਠਾਈਵਾਂ ਦਿਨ ਆ, ਠੀਕ ਹੈ ਨਾ ਗੱਲ? ਤੁਹਾਨੂੰ ਮੈਂ ਆਗੂ ਬਾਰੇ ਦੱਸ ਦੇਣਾ ਵੀ ਮੈਂ ਆਪਣਾ ਗਲ ਕਟਾ ਦੂੰ, ਤੁਸੀਂ ਬਿਨਾਂ ਬਿਨਾਂ ਕਿਸੇ ਸ਼ੱਕ ਕੀਤੇ ਤੁਸੀਂ ਭਰੋਸਾ ਕਰ ਸਕਦੇ ਹੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੇ ਵੀ ਇੰਨਾ ਚੰਗੇ ਆਗੂ ਨੇ ਤੇ ਇੰਨੇ ਵਧੀਆ ਆਗੂ ਨੇਗੇ ਜਿਹੜਾ ਆਪਣਾ ਆਪ ਕੁਰਬਾਨ ਤੁਹਾਡੇ ਲਈ ਕਰੇ ਖੜੇ ਨੇਗੇ। ਹੋਰ ਦੱਸੋ ਤੁਹਾਨੂੰ ਕਿਹੜਾ ਕੋਈ ਸਰਟੀਫਿਕੇਟ ਲੈ ਕੇ ਦਈਏ ਵੀ ਜਿਹੜਾ ਕੋਈ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਸਮੇਂ ਦੀ ਗੱਲ ਕਰਦਾ, ਵੈਸੇ ਆਪਣੇ ਚੱਪੇ ਚੱਪੇ ਤੇ ਆਪਣੇ ਇਤਿਹਾਸ ਦੇ ਵਿੱਚ ਖੂਨ ਡੁੱਲਿਆ ਹੋਇਆ, ਪਰ ਅੱਜ ਦੇ ਸਮੇਂ ਦੀ ਗੱਲ ਕਰਦਾ, ਅੱਜ ਦੇ ਸਮੇਂ ਦੇ ਵਿੱਚ ਡੱਲੇਵਾਲ ਸਾਹਿਬ ਵਰਗਾ ਆਗੂ ਕੋਈ ਨਹੀਂ ਹੈਗਾ। ਤਾਂ ਤੁਸੀਂ ਅੱਖਾਂ ਮੀਚ ਕੇ ਭਰੋਸਾ ਕਰਕੇ ਆਪਣਾ ਪੰਜਾਬ, ਆਪਣੀਆਂ ਨਸਲਾਂ ਫਸਲਾਂ, ਆਪਣੇ ਪੰਜਾਬ ਨੂੰ ਬਚਾਉਣ ਲਈ ਤਾਂ ਤੁਸੀਂ ਇੱਥੇ ਘੱਟੋ ਘੱਟ ਚਾਰ ਚਾਰ ਪੰਜ ਪੰਜ ਦਿਨ ਤਾਂ ਲਾ ਕੇ ਜਾਓ। ਜੇ ਤੁਸੀਂ ਸਾਰੇ ਨੌਜਵਾਨ ਆ ਜਾਓ ਤਾਂ ਮੈਨੂੰ ਇਹ ਲੱਗਦਾ ਵੀ ਟਰਾਲੀਆਂ ਇੱਥੋਂ ਵੀ ਘੱਟੋ ਘੱਟ ਪਾਤੜਾਂ ਤੱਕ ਪਹੁੰਚ ਜਾਣਗੀਆਂ ਟਰਾਲੀਆਂ।
ਬਜ਼ੁਰਗਾਂ ਦੀ ਗਿਣਤੀ ਤਾਂ ਬਹੁਤ ਜ਼ਿਆਦੇ ਆ, ਨੌਜਵਾਨਾਂ ਦੀ ਗਿਣਤੀ ਘੱਟ ਆ।
ਹਾਂਜੀ, ਨੌਜਵਾਨੀ ਸਾਰੇ ਭਰਾ ਟਰਾਲੀਆਂ ਟਰੈਕਟਰ ਲੈ ਕੇ ਗਏ ਹੋਏ ਨੇਗੇ। ਮੇਰੇ ਸਾਰੇ ਨੌਜਵਾਨਾਂ ਦੇ ਭਰਾਵਾਂ 'ਚ ਇਹ ਬੇਨਤੀ ਆ ਵੀ ਤੁਸੀਂ ਦੇਖੋ, ਸੇਵਾ ਕਰਨ ਤੋਂ ਬਾਅਦ ਤੁਸੀਂ ਆਪਣਾ ਸਾਹਿਬਜ਼ਾਦਿਆਂ ਦੀ ਧਰਤੀ ਤੋਂ ਮਾਤਾ ਗੁਜਰ ਕੌਰ ਤੋਂ ਥਾਪੜਾ ਲੈ ਕੇ ਆਓ ਵੀ ਮਾਤਾ ਜੀ ਸਾਨੂੰ ਬਲ ਬਖਸ਼ੋ, ਅਸੀਂ ਵੀ ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰਨਾ ਚਾਹੁੰਦੇ ਹਾਂ, ਅਸੀਂ ਵੀ ਇਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਹਾਂ, ਕਿਉਂਕਿ ਤੁਹਾਨੂੰ ਤਾਂ ਗੁੜਤੀ ਇਸ ਕੰਮ ਦੀ ਮਿਲੀ ਹੋਈ ਹੈ। ਜਿਹੜੀ ਮੇਨ ਗੱਲ ਹੈ, ਤੁਹਾਨੂੰ ਗੁੜਤੀ ਇਸ ਚੀਜ਼ ਦੀ ਦਿੱਤੀ ਹੋਈ ਆ ਕਿ ਵੀ ਤੁਸੀਂ ਜ਼ੁਲਮ ਦੇ ਖਿਲਾਫ ਲੜਨਾ, ਬਗਾਵਤ ਕਰਨੀ ਆ। ਸਾਨੂੰ ਤਾਂ ਸਾਡੇ ਤਾਂ ਗੁਰੂਆਂ ਸਾਹਿਬਾਂ ਨੂੰ ਵੀ ਬਾਗੀ ਕਿਹਾ ਸੀ ਸਰਕਾਰਾਂ ਦੇ ਸਮੇਂ ਦੀਆਂ ਸਰਕਾਰਾਂ ਨੇ, ਆਪਾਂ ਹੈ ਹੀ ਬਾਗੀ ਆ, ਆਪਾਂ ਲੜਨਾ ਹੀ ਜ਼ੁਲਮ ਖਿਲਾਫ ਹੈ। ਇਸ ਕਰਕੇ ਕਿਉਂ ਨਾ ਫਿਰ ਅਸੀਂ ਆਪਾਂ ਉਹਨਾਂ ਦੇ ਰਾਹਾਂ ਤੇ ਤੁਰੀਏ। ਆਓ ਕੱਲਾ ਵੀਰੋ, ਇਹ ਤੁਹਾਡੇ ਪੰਜਾਬ ਦੀ ਲੜਾਈ ਆ। ਅਸੀਂ ਬਗਾਵਤ ਕਰਨੀ ਸੀ, ਆਪਣੇ ਹੱਕਾਂ ਲਈ ਲੜਨਾ, ਅਸੀਂ ਜ਼ੁਲਮ ਦੇ ਖਿਲਾਫ ਲੜਨਾ, ਅਸੀਂ ਆਪਣੇ ਆਪ ਲਈ ਵੀ ਲੜਨਾ। ਤੁਸੀਂ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਾਰੇ ਜਿੰਨੇ ਹੀ Fatehgarh Sahib ਤੋਂ।
ਨਾਲੇ ਖੇਤੀਬਾੜੀ ਦੇ ਕੰਮਾਂ ਤੋਂ ਵੀ ਢਿੱਲ ਮਿਲ ਗਈ ਬਾਈ ਥੋੜੀ ਜਿਹੀ ਹੁਣ ਤਾਂ। ਹੁਣ ਤਾਂ ਪਾਣੀ ਪੂਣੀ ਲੱਗ ਗਏ, ਬਾਰਿਸ਼ ਹੋ ਗਈ, ਜੇ ਵੱਧ ਤੋਂ ਵੱਧ ਸਹਿਯੋਗ ਦੇਵੋ ਤਾਂ ਸਾਰੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ।
ਬਿਲਕੁਲ ਬਾਈ ਜੀ, ਹਾਂ ਪਾਣੀ ਲੱਗ ਗਿਆ ਬਾਈ ਸਾਰੇ। ਹਾਂਜੀ, ਇਹ ਬੇਨਤੀ ਆ ਸਾਰਿਆਂ ਨੂੰ। ਤੇ ਟਰਾਲੀਆਂ ਤੁਸੀਂ ਟਰੈਕਟਰ ਲੈ ਕੇ ਸਾਰੇ ਜਣੇ ਇੱਥੇ ਪਹੁੰਚਿਓ, ਕਿਉਂਕਿ ਸਾਰੇ ਖੇਤੀਬਾੜੀ ਖੇਤੀਬਾੜੀ ਵਾਲੇ ਬੰਦੇ ਹੋ ਤੁਸੀਂ। ਟਰਾਲਾਂ ਟਰਾਲੀ ਟਰੈਕਟਰ ਉਹਨਾਂ ਕੋਲੇ ਜਿਹੜੇ ਖੇਤੀਬਾੜੀ ਨਾਲ ਸੰਬੰਧ ਰੱਖਣ ਵਾਲੇ ਨੇਗੇ। ਹੁਣ ਪਰਖ ਦੀ ਘੜੀ ਆ, ਚਾਰ ਚਾਰ ਪੰਜ ਪੰਜ ਦਿਨ ਮੈਂ ਉਮੀਦ ਕਰਦਾ ਕਿ ਸਾਰੇ ਨੌਜਵਾਨ ਲਾ ਕੇ ਜਾਣਗੇ। ਇਹ ਮੈਨੂੰ ਸਾਰੇ ਨੌਜਵਾਨਾਂ ਤੇ ਉਮੀਦ ਆ। ਧੰਨਵਾਦ।